ਹੈਲੋ ਦੋਸਤੋ, ਆਸ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਹਾਂ। ਮੈਂ ਵੀਡੀਓ ਵਿੱਚ ਦੱਸਣ ਜਾ ਰਿਹਾ ਹਾਂ ਕਿ ਕਿਸ ਤਰ੍ਹਾਂ ਅਸੀਂ Spain ਵਿੱਚ ਆਪਣਾ bank account open ਕਰਵਾ ਸਕਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਆਪਣਾ ਪਿਆਰ ਦੇਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਜਿਹੜੇ ਮੇਰੇ ਵੀਰ ਸਪੇਨ ਦੇ ਵਿੱਚ ਰਹਿ ਰਹੇ ਨੇ ਜਾਂ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਵੀਡੀਓ ਦੁਆਰਾ ਜਾਣਕਾਰੀ ਮਿਲ ਸਕੇ। ਹਾਂਜੀ, ਬੈਂਕ ਵਿੱਚ ਅਕਾਊਂਟ ਓਪਨ ਕਰਾਉਣ ਲਈ ਸਾਨੂੰ ਪਾਦਰੋਨ, ਮਤਲਬ ਪਾਦਰੋਮੈਂਤੋ ਵੀ ਚਾਹੀਦੀ ਆ। ਪਾਦਰੋਨ ਬਾਰੇ ਜਿਹੜੇ ਮੇਰੇ ਭਰਾ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਪਤਾ ਹੋਵੇਗਾ ਤੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਭਰਾਵਾਂ ਨੂੰ ਮੈਂ ਦੱਸ ਦਿੰਦਾ ਹਾਂ। ਪਾਦਰੋਨ ਮਿਊਨਿਸਪਲ ਰਜਿਸਟ੍ਰੇਸ਼ਨ ਸਰਟੀਫਿਕੇਟ ਹੁੰਦਾ ਆ। ਆਸਾਨ ਸ਼ਬਦਾਂ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਘਰ ਦਾ ਪ੍ਰੂਫ ਜਾਂ ਰੈਜ਼ੀਡੈਂਸ ਪ੍ਰੂਫ ਵੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਦੋ ਤਰ੍ਹਾਂ ਦੇ ਅਕਾਊਂਟ ਹੁੰਦੇ ਨੇ, ਇੱਕ ਰੈਜ਼ੀਡੈਂਸ ਅਕਾਊਂਟ ਤੇ ਦੂਸਰਾ non residence account. Residence account ਹੁੰਦਾ ਵਾ ਜਿਨ੍ਹਾਂ ਨੇ ਜ਼ਿਆਦਾ ਸਮੇਂ ਤੱਕ ਸਪੇਨ ਦੇ ਵਿੱਚ ਰਹਿਣਾ ਹੈ, ਉਹਨਾਂ ਦੇ ਲਈ, ਅਤੇ ਨਾਨ ਰੈਜ਼ੀਡੈਂਸ ਜਿਨ੍ਹਾਂ ਨੇ ਥੋੜ੍ਹੇ ਸਮੇਂ ਤੱਕ ਸਪੇਨ ਵਿੱਚ ਰਹਿਣਾ ਹੈ, ਉਹਨਾਂ ਲਈ ਇਹ ਅਕਾਊਂਟ ਹੁੰਦਾ ਆ। ਨੰਬਰ 3 ਤੇ ਸਾਨੂੰ ਵੈਲਿਡ ਪਾਸਪੋਰਟ ਚਾਹੀਦਾ ਆ ਤੇ ਪਾਦਰਨ ਹੋਈ ਨੂੰ 3 ਮਹੀਨੇ ਹੋ ਚੁੱਕੇ ਹੋਣ। ਨੰਬਰ 4 ਤੇ ਸਾਨੂੰ ਸਪੇਨ ਦਾ ਮੋਬਾਈਲ ਨੰਬਰ ਚਾਹੀਦਾ, ਤਾਂ ਕਿ ਸਾਨੂੰ ਬੈਂਕ ਵੱਲੋਂ ਮੈਸੇਜ ਦੁਆਰਾ OTP ਮਿਲ ਸਕਣ, ਤਾਂ ਕਿ ਅਸੀਂ ਆਨਲਾਈਨ ਬੈਂਕਿੰਗ ਯੂਜ਼ ਕਰ ਸਕੀਏ। ਨੰਬਰ 5 ਤੇ ਸਾਨੂੰ ਸਾਡਾ ਪੈਨ ਕਾਰਡ ਅਤੇ ਬੈਂਕ ਵਿੱਚ ਗਵਾਹੀ ਚਾਹੀਦੀ ਆ, ਜਿਸ ਦੇ ਦੁਆਰਾ ਸਾਡਾ ਬੈਂਕ ਵਿੱਚ ਅਕਾਊਂਟ ਓਪਨ ਹੋ ਸਕੇ। ਇਹ ਸਭ ਚੀਜ਼ਾਂ ਬੈਂਕ ਵਿੱਚ ਲੈ ਕੇ ਜਾਣ ਨਾਲ ਅਸੀਂ ਆਪਣਾ ਬੈਂਕ ਅਕਾਊਂਟ ਓਪਨ ਕਰਵਾ ਸਕਦੇ ਹਾਂ। ਤੇ ਇਹ ਸਭ ਚੀਜ਼ਾਂ ਮੈਂ ਬੈਂਕ ਵਿੱਚ ਲੈ ਕੇ ਗਿਆ ਸੀ ਤੇ ਇਹ ਮੇਰਾ ਐਕਸਪੀਰੀਅੰਸ ਆ। ਇੱਕ ਖਾਸ ਗੱਲ ਹੋਰ, ਜਦੋਂ ਤੁਸੀਂ ਬੈਂਕ ਵਿੱਚ ਆਪਣਾ ਅਕਾਊਂਟ ਓਪਨ ਕਰਾਓ ਤਾਂ ਤੁਹਾਨੂੰ ਘੱਟ ਤੋਂ ਘੱਟ 30 ਯੂਰੋ ਬੈਲੈਂਸ ਜਮ੍ਹਾਂ ਕਰਾਉਣਾ ਪਵੇਗਾ। ਦੂਸਰੀ ਗੱਲ, ਜਦੋਂ ਤੁਸੀਂ ਬੈਂਕ ਵਿੱਚ ਆਪਣਾ ਅਕਾਊਂਟ ਓਪਨ ਕਰਵਾਓ ਤਾਂ ਬੈਂਕ ਵਿੱਚ ਇੰਸ਼ੋਰੈਂਸ ਨਾ ਕਰਵਾਉਣਾ, ਚਾਹੇ ਤੁਸੀਂ ਕੰਮ ਕਰ ਰਹੇ ਹੋ ਚਾਹੇ ਨਹੀਂ, ਨਹੀਂ ਤਾਂ ਹਰ ਮੰਥ ਤੁਹਾਡੇ 50 ਰੁਪਏ ਕੱਟੇ ਜਾਣਗੇ। ਇਸ ਤੋਂ ਵੱਧ ਜਾਂ ਇਸ ਤੋਂ ਘੱਟ ਵੀ ਕੱਟੇ ਜਾ ਸਕਦੇ ਨੇ। ਤਾਂ ਤੁਸੀਂ ਇੰਸ਼ੋਰੈਂਸ ਨਾ ਹੀ ਕਰਵਾਉਣਾ ਤਾਂ ਵਧੀਆ ਰਹੇਗਾ ਤੁਹਾਡੇ ਲਈ। ਬੈਂਕ ਦੇ ਨਾਮ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਕਰ ਦਾਂਗਾ, ਜਾਂ ਤੁਸੀਂ ਮੈਨੂੰ ਕਮੈਂਟ ਵਿੱਚ ਵੀ ਪੁੱਛ ਸਕਦੇ ਹੋ। ਤੇ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਬੈਂਕ ਦੁਆਰਾ ਬੈਂਕ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ, ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ ਮੈਸੇਜ ਕਰਕੇ। ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਸ ਹੈ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ, ਤਾਂ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you, ਧੰਨਵਾਦ।